ਦੇ।
ਦੱਸੀਏ ਮਾੜਾ ਜਿਹਾ, ਵੀਰਾਂ ਨੇ ਕਹਿਣਾ ਇਹ ਛਿੜ ਪੈਂਦੇ ਨੇ।
ਇਹ ਵੀ ਕੰਮ ਇਹ ਵੀ ਕਾਲੀਆਂ ਵਰਗੇ ਹੀ ਆ ਨੀਲੇ ਘੋੜੇ।
ਇਹ ਨੀਲੇ ਉਹਨਾਂ ਵਰਗੇ ਹੀ ਆ।
ਆ ਸਾਹਣ ਦੀ ਕੋਈ ਰੀਸ ਹੀ ਨਹੀਂ ਇਹਦੀ, ਜੋ ਕੋ ਮਰਜ਼ੀ ਜੋੜ ਦੇ। ਬਾਕੀ ਇਹ ਨਾ RanJodh, ਐਸਕੌਰਟ, Kubota ਇੱਕੋ ਹੋ ਗਿਆ।
ਹਾਂ, ਉਹ ਤਾਂ ਆਪਾਂ ਨੂੰ ਵੀਰਾਂ ਨੂੰ ਸਾਨੂੰ ਪਤਾ ਇੱਕੋ ਦੇ ਨੇ।
ਠੀਕ ਹੈ, ਇੱਕੋ ਕੰਪਨੀ ਦੇ ਹੀ ਬ੍ਰਾਂਡ ਨੇ ਤਿੰਨੇ।
ਹਾਂ, ਚੰਨੀ ਥੋੜਾ ਐ ਰਹਿ।
ਹਾਂ, ਪਾਵਰ ਟਰੈਕ, ਡਿਜੀ ਟਰੈਕ ਆ ਗਿਆ, Kubota ਆ ਗਿਆ, ਇਹ ਇੱਕੋ ਕੰਪਨੀ ਆ।
ਹਾਂ, Kubota ਆ ਗਿਆ। ਇਹਨੂੰ ਵੀ ਹੁਣ ਜਾਪਾਨੀਆਂ ਦੇ ਹੱਥ ਵਿੱਚ ਵਿੱਚ ਲੱਗਦੇ ਨੇ,
ਆਰ ਐਨ ਡੀ ਸਾਰੀ ਜਾਪਾਨੀ ਵੇਂਦੇ, ਇਹਦੀ ਵੀ, ਇਹਦੀ ਵੀ, ਇਹਦੀ ਵੀ।
ਤੇ ਤੀਜੇ ਬ੍ਰਾਂਡ ਦੀ ਉਹਦੀ ਵੀ, ਉਹ ਵੀ ਵਿੱਚ ਹੀ।
ਹਾਂ, ਸਾਰਾ ਕੁਛ ਹੀ, ਹਾਂ, ਉਹ ਵੀ ਵਿੱਚ ਹੀ।
ਸਰਪੰਚ ਸਾਹਿਬ, ਤੀਜਾ ਬ੍ਰਾਂਡ ਜਿਹੜਾ ਇਹਦਾ ਹੈਗਾ, ਇੱਥੇ ਤਾਂ ਚੱਲ ਹੈ ਨਹੀਂਗਾ ਉਹ।
ਹੂੰ
ਇਹਦੇ ਦੋ ਬ੍ਰਾਂਡ ਤਾਂ ਆਪਣੇ ਕੋਲ ਖੜੇ ਨਾ, Kubota ਤੇ ਪਾਵਰ ਟਰੈਕ, ਡੀ ਟਰੈਕ, ਨਹੀਂ ਤੇ ਫਿਰ ਚੌਥਾ ਇੱਕ।
ਤਿੰਨ ਤਿੰਨ ਹੀ ਹੋ ਗਏ, ਪਾਵਰ ਟਰੈਕ, ਡਿਜੀ ਟਰੈਕ ਤੇ ਉਹ ਉਹ ਆਹੋ, ਤੇ ਮੈਂ ਤੈਨੂੰ ਦੱਸਦਾ, ਉਹ ਜਿਹੜਾ ਤੇਰੇ ਫੋਰ ਵੀਲ ਨਹੀਂ ਕੱਢਿਆ, ਕਮਲੇ ਹੋਏ ਫਿਰਦੇ ਆ, ਸੰਤਾਲੀ ਐਚ ਪੀ, ਆਹੋ, ਮਿਲਦਾ ਨਹੀਂਗਾ।
ਹਾਂ ਹਾਂ, ਉਹ ਮਿਲਦਾ ਨਹੀਂ ਜਿਹੜਾ ਕਹਿੰਦੇ। ਹਾਂ
ਤੇ ਜਦੋਂ ਯਾਰ ਲਾਈ ਲੱਗ ਗਿਆ ਸੀ, ਆਹ ਇੰਜਨ ਵੇਖ ਜਾ ਸਾਰਾ ਕੁਝ ਸਿਸਟਮ,
ਹੂੰ ਅੱਛਾ,
ਤੇ ਉਧਰੋਂ ਵੀ ਵੇਖ ਲਾ, ਕੈਮਰਾ ਮਾਰ, ਆਹੀ ਇੰਜਨ, ਆਹੀ ਸਾਰਾ ਕੁਝ, ਬਸ ਕਮਲੇ ਕਰਨਾ।
ਹਾਂ ਅੱਛਾ, ਉਹਦੇ ਚ ਆ ਇੰਜਣ ਆ।
ਜਿਹੜਾ ਟਰੈਕਟਰ ਤੈਨੂੰ ਦੱਸਤਾ ਵੀ ਪਾਵਰ ਟਰੈਕ ਦਾ ਇੰਜਨ, ਉਹੀ ਟਰੈਕਟਰ ਸਹੀ ਚੱਲੂ, ਦੂਜੇ ਦਾ ਤੇਲ ਖਰਚਾ ਵੀ ਵੱਧ ਤੇ ਖਿਚਾਈ ਵੀ ਘੱਟ।
ਮੇਰੇ ਵੀਰੋ ਨਾ, ਅਸੀਂ ਨਾਂ ਨਹੀਂ ਲੈਣਾ।
ਉਹ ਦੋ ਟਰੈਕਟਰਾਂ 'ਚ ਤਿੰਨਾਂ 'ਚ ਪਾਵਰ ਟਰੈਕ ਦੇ ਕਰਕੇ ਚੱਕ ਕੇ ਕਰਤੇ ਆ, ਤੇ ਉਹਦੇ ਪਿੱਛੇ ਦੋ ਦੋ ਮਹੀਨੇ ਦੀ ਵੇਟਿੰਗ ਆ। ਲੈ ਇਹਨੂੰ ਫੋਰ ਵੀਲ ਆ ਜੇ ਤੇ ਆਖਣਾ ਨਹੀਂ ਉਹ ਚੰਗਾ,
ਇਹ ਇਹ ਆਪਣਾ ਉਹਦੇ ਨਾਲ ਹੋਇਆ ਸਸਤਾ ਨਾ।
ਰੇਟ ਘੱਟ, ਕੁਆਲਿਟੀ ਵਧੀਆ, ਡੀਜ਼ਲ ਖਰਚਾ ਘੱਟ, ਖਿਚਾਈ ਵੱਧ, ਕਿੱਥੇ ਕਿੱਥੇ ਮੇਚ ਹੋਊ। ਲੈ ਆ, ਲੈ ਆ, ਆ ਜਾ, ਮੈਂ ਤੈਨੂੰ ਦੱਸ ਦਿੰਦਾ, ਸੱਠ ਪਚਵੰਜਾ ਚ ਇੰਜਣ ਆ ਇਹਦਾ, ਪਰ ਉਹ ਟਰਬੋ ਲਾ ਕੇ ਵੀ ਇਹਦੇ 'ਚ ਨਹੀਂ ਖਿਚਾਈ ਨਹੀਂ ਕਰੂ, ਨਾ ਤੇਲ ਖਰਚਾ ਹੀ ਇੰਨਾ ਘੱਟ ਹੋਊਗਾ।
ਹੂੰ ਸੱਠ ਪਚਵੰਜਾ ਚ ਇਹਦੇ ਵਾਲਾ ਇੰਜਣ ਹੈ।
ਇਹਦੇ ਵਾਲਾ ਇੰਜਣ ਆ, ਪਰ ਉਹਦੀ ਟਾਰਕ ਘੱਟ ਆ, ਨਾ ਉਹ ਖਿਚਾਈ ਇੰਨੀ ਕਰੇ, ਨਾ ਉਹਦਾ ਤੇਲ ਖਰਚਾ ਹੀ ਇੰਨਾ ਘੱਟ ਹੋਵੇ। ਇਹਦੀ ਅਗਲੀ ਹੁੱਕ ਤੋਂ ਲੈ ਕੇ ਪਿਛਲੀ ਤਾਈਂ ਕੰਪਨੀ ਦੀ ਆ ਪਾਵਰ ਟਰੈਕ 'ਚ, ਤੇ ਉਹਦੇ 'ਚ ਅੱਧਾ ਸਮਾਨ ਬਾਹਰੋਂ ਆ।
ਹੂੰ ਮੇਨ ਗੱਲ ਤਾਂ ਇਹ ਆ ਯਾਰ, ਚੀਜ਼ ਉਹੀ ਆ ਤੇ ਵੀ ਪੈਸੇ ਘੱਟ ਆ।
ਔਰ ਆ ਪੰਜਾਬ ਤੇ ਅੱਧਾ ਹਰਿਆਣਾ ਛੱਡ ਕੇ ਸਾਰੀਆਂ ਸਟੇਟਾਂ ਹੀ ਪਾਵਰ ਟਰੈਕ ਹੀ ਵੱਧ ਵੇਚਦਾ।
ਹੂੰ
ਆਪਣੇ ਵਾਲੇ ਥੋੜੇ ਜਿਹੇ ਲਾਈ ਲੱਗ ਪੁਣਾ ਚੱਲਦਾ ਵੀ ਚੱਲ ਵੀ ਤੂੰ ਲਿਆਂਦਾ ਤੇ ਮੈਂ ਵੀ ਆਈ ਆਈ ਆਈ, ਸਮਝ ਗਏ ਨਾ ਇਹ ਚੀਜ਼ ਆ।
ਹੂੰ ਚਲੋ ਛੋਟੇ ਤੋਂ ਟੇਢਾ ਨਹੀਂ ਖੜਦੇ, ਸ਼ਾਰਟ ਪਾਇਆ ਤੇ ਅਸੀਂ ਦੋ ਨੇ ਹੋਣਾ, ਟਰੈਕਟਰ ਦਾ ਪਤਾ ਨਹੀਂ ਲੱਗਣਾ, ਲੋਕਾਂ ਫਿਰ ਕਹਿਣਾ ਮੈਨੂੰ ਵੀ ਗਾਲਾਂ ਪੈਣੀਆਂ ਤੈਨੂੰ ਵੀ।
ਕੋਈ ਚੱਕ ਕੋਈ ਨਹੀਂ। ਹੂੰ
ਇੱਕ ਡਾਊਟ ਆਈ ਸਰਪੰਚ ਸਾਹਿਬ ਨੇ ਚੱਕ ਦਿੱਤਾ, ਤੁਹਾਨੂੰ ਪਤਾ ਲੱਗ ਹੀ ਗਿਆ ਨਾ ਵੀ ਜਿਹਦੇ ਜਿਹਦੀ ਬੁਕਿੰਗ ਦੋ ਤਿੰਨ ਮਹੀਨੇ ਦੀ ਆ, ਉਹਦੇ ਵਿੱਚ ਡਿਜੀ ਟਰੈਕ ਪੀ ਪੀ ਤਰਤਾਲੀ ਆਈ ਦਾ ਇੰਜਣ,
ਪੀਪੀ ਤ ਹਾਂ,
ਤੇ ਜਿਹੜਾ ਸੱਠ ਪਚਵੰਜਾ ਉਹਦੇ ਚ ਇੰਜਣ ਹੈਗਾ ਇਹਦੇ ਵਾਲਾ, ਪਰ ਟਾਰਕ ਘੱਟ ਕੀਤੀ ਹੈ।
ਇਹਦੇ ਵਾਲਾ, ਪਰ ਟਾਰਕ ਘੱਟ ਹੋਊ। ਹਾਂ,
ਬੜਾ ਭੈੜਾ ਹੈ, ਦਾਲ ਆ ਜਾਂਦਾ, ਟਲਦਾ ਨਹੀਂਗਾ।
ਇਹ ਨਹੀਂ ਨਹੀਂ ਨਹੀਂ, ਇਹ ਤਾਂ ਕੀ ਕਹੀਏ ਇਹਨੂੰ, ਹਾਥੀ ਝੋਟਾ ਜੋ ਮਰਜ਼ੀ ਕਰਾ, ਇਹਨੂੰ ਨਹੀਂ ਪਰਵਾਹ ਹੈਗੀ।
ਇਹਨੂੰ ਨਹੀਂ ਪਰਵਾਹ।
ਹੁਣ ਤੇਰੇ ਸਾਹਮਣੇ ਕਿੰਨੇ ਦੇਤੇ ਆ। ਕੋਈ ਯਾਰ, ਗਾਂ ਜਿਹੜਾ ਲੈ ਕੇ ਗਿਆ ਉਹਨੇ ਗਾਂ ਦਵਾਇਆ ਆਪਦੇ ਰਿਸ਼ਤੇਦਾਰ ਨੂੰ, ਜਿਹੜਾ ਲੈ ਕੇ ਗਿਆ ਦਵਾਇਆ, ਠੀਕ ਹੈ ਨਾ।
ਆਪਾਂ ਕਿੰਨਿਆਂ ਨਾਲ ਡੈਮੋ ਵੀ ਲਾਈ ਆ। ਹੂੰ ਇਹਦੀ ਡੈਮੋ ਤਾਂ ਅਸੀਂ ਨਾ ਐਵੇਂ ਤੈਨੂੰ ਝੂਠ ਬੋਲੇ, ਦੇਸੀ ਭਾਸ਼ਾ 'ਚ ਉਹਦੇ ਨਾਲੋਂ ਘੱਟ ਤੇਲ ਉਹਦੇ ਨਾਲੋਂ ਵੀ ਨਹੀਂ ਕੋਈ ਖਾਂਦਾ, ਇਹ ਵੀ ਘੱਟ ਖਾਂਦਾ ਤੇਲ, ਉਹਦੇ ਨਾਲ ਤਾਂ ਸ਼ਰਤ ਲਾਉਣ ਵਾਲੀ ਗੱਲ ਹੈ ਨਾ।
ਹੂੰ ਉਹਦੇ ਨਾਲੋਂ ਤੇ ਪਤਾ ਕਿ Kubota ਦੇ ਹਰੇਕ ਨੂੰ ਪਤਾ ਵੀ ਘੱਟ ਖਾਂਦਾ।
ਹੂੰ
ਇਹਦਾ ਤੇ ਇਹਦਾ ਉੱਨੀ ਇੱਕੀ ਤੇ ਦੂਰ ਦੀ ਗੱਲ ਆ, ਉੱਨੀ ਸਾਢੇ ਉੱਨੀ ਦਾ ਫਰਕ ਭਾਵੇਂ ਤੁਸੀਂ ਕਿਤੇ ਕੱਢ ਜੇ ਕੱਢ ਜੇ ਨਹੀਂ ਹੋਇਆ।
ਹੂੰ ਹੂੰ ਆਪਾਂ ਜਿਵੇਂ ਅੱਗੇ ਦੱਸ ਦਿੰਦੇ ਆ ਟੋਇਟਾ ਤੇ ਦੂਜਾ ਬ੍ਰਾਂਡ ਕਿਹੜਾ ਕਹਿੰਦੇ ਹੁੰਦੇ ਆ?
ਹਾਂ ਹਾਂ, ਟੋਇਟਾ ਦੇ ਇੱਕ ਪਾਸੇ ਮਹਿੰਦਰਾ, ਉਹਦੇ ਫੀਚਰ ਵੀ ਜ਼ਿਆਦੇ ਆ ਤੇ ਰੇਟ ਵੀ ਘੱਟ ਆ, ਪਰ ਇੱਧਰ ਟੋਇਟਾ ਵੱਲ ਜ਼ਿਆਦਾ ਜਾਂਦੇ, ਅਗਲਾਂ ਦਾ ਸਾਡਾ ਸਟੇਟਸ ਹੀ ਨਹੀਂ ਬਣਦਾ।
ਹਾਂ ਹਾਂ ਹੂੰ
ਹਾਂਜੀ,
ਇਹ ਸਟੇਟਸ ਆਪੇ ਨਾ ਇਹਨਾਂ ਗੱਲਾਂ ਤੋਂ ਸਰਪੰਚ ਸਾਹਿਬ ਬੰਨਾ। ਇੱਧਰ ਵੇਖ, ਦੋ ਦੋ ਤਾਂ ਸਪੋਰਟਾਂ ਉਹਨਾਂ ਨੇ ਇੰਜਨ ਨੂੰ ਸਿੱਧੀਆਂ ਹੀ ਦੇਤੀਆਂ, ਜਿਹਦੀ ਕੀ ਲੋੜ ਨਹੀਂ ਗੀ।
ਲੋੜ ਨਹੀਂ।
ਲੋੜ ਚੱਲ ਆਪਾਂ ਐ ਨਹੀਂ ਕਹਿੰਦੇ ਵੀ ਲੋੜ ਨਹੀਂ ਗੀ, ਵੀ ਇੱਕ ਸਪੋਰਟ ਦਿੱਤੇ ਵੀ ਸਰਦਾ ਸੀ।
ਤੇ ਹਿੱਸਾ ਵੇਖਣਾ ਬੈਵਲ ਗੇਅਰ ਆ, ਸਵਾ ਡੇਢ ਲੱਖ ਦਾ ਫਰਕ ਹੋਊ ਦੂਜੇ ਹਿੱਸੇ ਨਾਲੋਂ, ਸਮਝ ਗਿਆ।
ਹੂੰ ਆਹ ਜਿਹੜੇ ਹਿੱਸੇ ਦਾ ਵੀ ਸਾਰੀ ਉਮਰ ਵਿੱਚ।
ਪਰ ਇਹ ਗੱਲ ਆ, ਮੈਂ ਫੇਰ ਕਹਿਣਾ, ਮੈਂ ਇੱਥੇ ਕਸਟਮਰ ਆ ਜੇ ਨਾ, ਮੈਂ ਵੇਖ ਕੇ ਜਿਹਨੂੰ ਟੈਕਨੀਕਲ ਗੱਲਾਂ ਦਾ ਪਤਾ ਉਹਨੂੰ ਆਖੀਦਾ ਲੈ ਲਾ, ਦੂਜਾ ਬੰਦਾ ਨਾ ਲਵੇ।
ਹੂੰ
ਜਿੰਨੇ ਲੈ ਕੇ ਕਿਰਾਏ ਤੇ ਦੇਣੇ ਕੀ ਫਾਇਦਾ ਯਾਰ, ਪਤਾ ਨਹੀਂ ਅਗਲੇ ਨੇ ਕਿਵੇਂ ਭੰਨਣਾ ਤੋੜਨੇ ਕਰਨੇ, ਫੇਰ ਆਖਣਾ ਏ ਤੇ ਜੋ।
ਦੂਜੇ ਬੰਦੇ ਨੂੰ। ਹਾਂ,
ਇਹਦਾ ਸਰਦਾਰੀ ਵਾਲਾ ਟਰੈਕਟਰ ਆ, ਸਰਦਾਰਾਂ ਲਈ ਆ, ਠੀਕ ਹੈ ਨਾ।
ਜੇ ਮਤਲਬ ਤੁਸੀਂ ਆਪਣੇ ਬਗ
ਲੋਕੀ ਕਿਰਾਇਆ ਬਹੁਤ ਕਰਦੇ ਆ, ਇੱਕ ਸਾਲ ਚ ਦੋ ਦੋ ਹਜ਼ਾਰ ਘੰਟਾ ਚਲਾਉਂਦੇ ਆ, ਛਮਾਈ ਦੀ ਛਮਾਈ, ਦੋ ਸੀਜ਼ਨਾਂ ਚ।
ਹੂੰ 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 ਹੂੰ
ਪਰ ਉਹ ਟੈਕਨੀਕਲ ਸਮਝ ਵੀ ਡਰਾਈਵਰ ਨੂੰ ਵੀ ਸਮਝ ਹੋਣੀ ਚਾਹੀਦੀ ਹੈ ਨਾ,
ਹਾਂ, ਵੀ ਜੋ ਚੀਜ਼ ਦੀ ਸਮਝ ਆਪਾਂ ਨੂੰ ਉਸ
ਠੀਕ ਆ। ਇਹਨੂੰ ਹਾਂ, ਹੁਣ ਤੂੰ ਫੋਰਚੂਨਰ ਕਿਸੇ ਨੂੰ ਫੜਾ ਦੇਂਗਾ ਤੇ ਉਹਨੂੰ ਪਤਾ ਹੀ ਨਹੀਂ ਚਲਾਉਣੀ ਕਿੱਦਾਂ ਤੇ ਕਿਵੇਂ ਚਲਾ ਲੂਗਾ, ਸਮਝ ਗਿਆ ਨਾ।
ਹੂੰ
ਦੂਜਾ ਬੰਦਾ ਐਵਰੇਜ ਵੀ ਵਧੀਆ ਲੈ ਲੂਗਾ, ਤੇ ਦੂਜੇ ਨੂੰ ਫੜਾ ਦੇਂਗਾ ਉਹ ਝਰੀਟਾਂ ਵੀ ਪਾ ਲਿਆਊਗਾ ਤੇ ਉਹ ਤੋਂ ਐਵਰੇਜ ਵੀ ਉਹਨੇ ਆਣਾ ਦਸ ਕੁ ਦੀ ਦਿੰਦੀ ਹੈ ਨਾ,
ਉਹ ਐਵਰੇਜ ਵਧੀਆ ਲੈ ਲੂਗਾ। ਹੂੰ ਫੇਰ ਵੀ ਉਹ ਪੱਟ ਪੱਟ ਲਾਈ ਜਾਓ।
ਸਮਝ ਗਿਆ ਨਾ। ਇਹ ਟਰੈਕਟਰ ਮੈਂ ਤਾਂ ਉਸ ਹਿਸਾਬ ਨਾਲ ਵੇਖ ਕੇ ਫੇਰ ਆਖੀਦਾ ਵੀ ਵੀਰ ਆ ਲੈ ਲਾ।
ਸਰਪੰਚ
ਔਰ ਅਠਾਈ ਸਤਾਈ ਅਠਾਈ ਚ ਵੇਖੀ ਟਰੈਕਟਰ ਇਹ ਤਾਂ ਕੰਪਨੀ ਦਾ ਪਤਾ ਕੀ ਆ, ਜਿਹੜੀ ਮੈਨੇਜਮੈਂਟ ਮੈਂ ਉਹਨਾਂ ਨੇ ਵੀ ਮੁੜ ਕੇ ਚੀਕਾਂ ਮਾਰਨੀਆਂ ਹੁੰਦੀਆਂ, ਗੱਲ ਆਪਣੇ ਤੋਂ ਰਹਿੰਦੀ ਨਹੀਂ ਗੀ, ਮੈਨੇਜਮੈਂਟ ਪਿੱਛੇ ਲਈ ਜਾਂਦੀ ਆ।
ਇਹ ਚੱਲੇਗਾ। ਹੂੰ
ਟਰੈਕਟਰ ਪੈਂਹਠ ਤੇ ਪਝੱਤਰ ਅੱਜ ਆਉਂਦਾ ਤੇ ਤੂੰ ਜਿਹੜੇ ਦੋਵੇਂ ਇਹਦੇ ਹਾਣ ਦੇ ਆ, ਤੂੰ ਵੇਂਦਾ ਵੀ ਉਹ ਕਿੱਥੇ ਜਾਂਦਾ ਕੰਮ ਥੱਲੇ ਨੂੰ।
ਹੂੰ ਇਹ ਇਹ ਉਸ ਕੋਲੋਂ ਥੋੜਾ ਜਿਹਾ ਪਿੱਛੇ ਆ
ਜਿੰਨਾ ਕੋਲੇ ਉਹ ਟਰੈਕਟਰ ਹੈਗੇ ਆ ਪਝੱਤਰ ਐਚ ਪੀ ਨੱਬੇ ਪੈਂਹਠ, ਉਹ ਸਾਰੇ ਆਂਦੇ ਟਰੈਕਟਰ ਸਾਨੂੰ ਪਹਿਲਾਂ ਦੱਸਿਓ ਆਇਆ ਤੇ ਸਾਨੂੰ ਪਹਿਲਾਂ ਦੱਸਿਓ ਆਇਆ।
ਵੀ ਉਹਦੇ ਚੱਕ ਲੈਣਾ।
ਹਾਂ, ਇਹ ਤੇ ਲੈ ਕੇ ਮੈਨੇਜਮੈਂਟ ਬੈਠੀ ਸਾਨੂੰ ਟਰੈਕਟਰ ਦਾ ਇੱਥੇ ਲੈਣਾ ਲੱਗ ਜਾਣਾ।
ਸਰਪੰਚ ਸਾਹਿਬ, ਰੇਟ ਮੈਨੂੰ ਬੜੇ ਵੀਰ ਕਹਿੰਦੇ ਨੇ ਰੇਟ ਨਹੀਂ ਦੱਸਦੇ, ਉਹ ਮਾੜਾ ਡਾਊਟ ਕਲੀਅਰ ਕਰੀ ਯਾਰ, ਕਾਹ ਤੋਂ ਨਹੀਂ ਦੱਸ ਸਕਦੇ?
ਹੂੰ ਰੇਟ ਵੀਰੇ ਇਹਦਾ ਰੇਟ ਬਹੁਤ ਪੁਰਾਣਾ ਪੁਰਾਣਾ ਕੱਟਣਾ, ਰੇਟ ਦਾ ਨੱਬੇ ਹਜ਼ਾਰ ਤੋਂ ਲੱਖ ਦਾ ਫਰਕ ਪੈ ਗਿਆ, ਘਟ ਗਿਆ, ਪਹਿਲਾਂ ਨਾਲੋਂ ਘਟ ਗਿਆ।
ਇੱਕ ਤਾਂ ਆਪਾਂ ਪੁਰਾਣਾ ਕੱਟਣਾ ਹੁੰਦਾ ਪਹਿਲਾਂ ਨਾ। ਨਹੀਂ, ਉਹ ਤਾਂ ਚੱਲ ਘਟ ਗਿਆ, ਮੈਂ ਸਮਝ ਗਿਆ। ਮੈਂ ਗੱਲ ਦੱਸਾਂ, ਆਪਾਂ ਨੂੰ ਵੀਰ ਭਰਾ ਬੜੇ ਮੈਸੇਜ ਕਰਦੇ ਹੁੰਦੇ, ਤੁਸੀਂ ਵੀਡੀਓ 'ਚ ਰੇਟ ਨਹੀਂ ਦੱਸਦੇ
ਉਹ ਰੇਟਾਂ ਦਾ ਨਾ ਇਹ ਜਿਹੜੇ ਆਪਣੇ ਸੇਲਜ਼ਮੈਨ ਆ ਨਾ, ਇਹਨਾਂ ਦੇ ਕਈ ਤਰੀਕੇ ਹੁੰਦੇ ਆ।
ਵੀ ਵਾਧੇ ਘਟਦੇ ਰਹਿੰਦੇ ਆ।
ਕੋਈ ਕਸਟਮਰ ਹੁੰਦਾ ਵੀ ਉਹਨੇ ਵੇਖਣਾ ਮੇਰਾ ਟਰੈਕਟਰ ਢਾਈ ਲੱਖ ਦਾ, ਮੈਂ ਤਾਂ ਤਿੰਨ ਦਾ ਕਿਹੜਾ ਕੱਟਦਾ।
ਹੂੰ, ਮੇਰਾ ਵੱਧ ਕਿਹੜਾ ਕਰਦਾ।
ਇਹ ਗੱਲ ਇੱਥੇ ਕਰਨੀ ਤਾਂ ਨਹੀਂ ਚਾਹੀਦੀ, ਪਰ ਆਪਣੇ ਤੋਂ ਰਹਿੰਦੀਆਂ ਨਹੀਂ, ਆਪਾਂ ਤਾਂ ਸਿੱਧੇ ਬੰਦੇ ਆ।
ਸਿੱਧੀ ਜਿਹੀ ਗੱਲ ਹੈ। ਹੂੰ
ਉਹ ਕੀ ਆ ਵੀ ਇਧਰੋਂ ਉਧਰੋਂ ਕਰਕੇ ਕਰਨਾ ਪਹੁੰਚੋਗੇ, ਉੱਥੇ ਹੀ ਬੋਰਡ ਥੱਲੇ ਹੀ ਆਉਣਾ।
ਵੀ ਜ਼ਿਮੀਦਾਰ ਨੂੰ ਤਾਂ ਉੱਥੇ ਲਿਆਉਣਾ
ਹਾਂ, ਕਈਆਂ ਨੂੰ ਇਹ ਵੇਖਿਆ ਨਬਜ ਵੇਂਦੇ ਆ, ਕਈਆਂ ਦੀ ਨਬਜ ਹੀ ਇਹ ਹੁੰਦੀ ਵੀ ਅਸੀਂ ਪੁਰਾਣੇ ਦੇ ਵੱਧ ਸਾਨੂੰ ਤੇ ਆਹ ਦਿੰਦਾ, ਉਹਨਾਂ ਨੂੰ ਕੋਈ ਫਰਕ ਨਹੀਂ, ਚਾਰਾਂ 'ਚ ਜਿਹੜਾ ਮਰਜ਼ੀ ਦੇ ਗਿਆ, ਆਪਾਂ ਨੂੰ ਤਾਂ ਵੱਧ ਚਾਹੀਦੇ।
ਵੀ ਵੱਧ ਦੇਤਾ, ਉਧਰੋਂ ਭਾਵੇਂ ਉਹਨੇ ਉਧਰੋਂ ਦੋ ਲੱਖ ਚੱਕਤਾ ਹੋਵੇ।
ਠੀਕ ਆ, ਹਾਂ, ਕਈਆਂ ਨੂੰ ਇਹ ਹੁੰਦਾ ਵੀ ਸਾਨੂੰ ਵੱਧ ਨਾਲ ਨਹੀਂ, ਅਸੀਂ ਆਹ ਚੀਜ਼ ਲੈਣੀ, ਇਹਦਾ ਰੇਟ ਸਹੀ ਲਾਓ, ਸਾਡੇ ਵਾਲੇ ਦਾ ਜੋ ਮਾਰਕੀਟ ਦੇ ਦਿਓ, ਨਹੀਂ ਤੇ ਅਸੀਂ ਵੇਚ ਲੈਂਦੇ ਆ।
ਹੂੰ
ਆਹ ਚੀਜ਼ਾਂ ਦਾ ਕਰਕੇ ਕੋਈ ਵੀ ਰੇਟ ਤੁਹਾਨੂੰ ਕੋਈ ਵੀ ਨਹੀਂ ਦੱਸੂਗਾ, ਕਿਤੇ ਚਲੇ ਜਾਓ, ਕਿਉਂਕਿ ਜਿਹੜਾ ਦਸ ਵੀਹ ਹਜ਼ਾਰ ਦਾ ਉਹ ਲਾਣਾ ਉਹ ਰੱਖਣਾ ਹੀ ਹੁੰਦਾ।
ਹੂੰ ਨਹੀਂ ਦੱਸਦਾ ਕੋਈ। ਹਾਂ। ਹੂੰ ਵੀ ਉਹਨਾਂ ਕੋ ਉਧਰੋਂ ਉਧਰ ਹੀ।
ਹਾਂ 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 ਰੱਖਣਾ ਹੀ ਹੁੰਦਾ। ਹੁਣ ਤੁਹਾਨੂੰ ਮੈਂ ਕਹਿਦਾ ਵੀ ਨੱਬੇ ਹਜ਼ਾਰ ਲੱਖ ਛੋਟਿਆਂ 'ਚ ਵੀਹ ਤੀਹ ਹਜ਼ਾਰ ਦਾ ਵੀ ਫਰਕ ਪਿਆ।
ਹੂੰ
ਹੁਣ ਇਹਦੇ 'ਚ ਕਿੰਨੇ ਮਾਡਲ ਆਉਂਦੇ, ਚਾਰ ਸੌ ਚੌਂਤੀ ਆਉਂਦਾ, ਉਹਦਾ ਸਾਰਾ ਮੈਨੂੰ ਲੱਗਦਾ ਵੀਹ ਪੱਚੀ ਹਜ਼ਾਰ ਦਾ ਹੀ ਫਰਕ ਪਿਆ ਸਾਰਾ।
ਹੂੰ
ਦੂਜਿਆਂ ਦੇ ਰੇਟ ਜਿਹੜੇ ਬਹੁਲੇ ਵੱਡਿਆਂ ਦੇ ਜ਼ਿਆਦਾ, ਜਿਹੜੇ ਹੁਣ ਅਠਾਰਾਂ ਲੱਖ ਵਾਲੇ ਆ,
ਹੂੰ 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 ਹੂੰ
ਵੀਹ ਵਾਲੇ ਹੋ ਗਏ, ਉਹ ਡੇਢ ਲੱਖ ਦਾ ਪੈ ਜਾਣਾ, ਚੌਦਾਂ ਲੱਖ ਵਾਲੇ ਦਾ ਲੱਖ ਦਾ ਪੈ ਜਾਣਾ, ਐਵੇਂ ਐਵੇਂ ਰੇਟ ਉਸ ਹਿਸਾਬ ਨਾਲ ਘਟੇ।
ਕਿਸਾਨ ਵੀਰਾਂ ਨੂੰ ਫਾਇਦਾ ਹੋਇਆ ਕਿ ਨਹੀਂ ਸਰਪੰਚ ਸਾਹਿਬ, ਜਿਹੜੇ ਰੇਟ ਘਟੇ?
ਕਿਸਾਨ ਵੀਰਾਂ ਨੂੰ ਫਾਇਦਾ ਫਾਇਦਾ ਇਹ ਆ ਵੀ ਮੈਂ ਫੇਰ ਗੱਲ ਕਰ ਦਿੰਦੇ ਆ, ਫਾਇਦਾ ਇਹ ਫਾਇਦਾ ਇਹ ਆ ਵੀ ਹੁਣ ਆਪਦਾ ਲੈ ਲਓ, ਕੰਪਨੀਆਂ ਨੇ ਫਾਇਦਾ ਖਾ ਜਾਣਾ ਦੋ ਮਹੀਨਿਆਂ 'ਚ ਖਾਣ ਛਿਆਂ 'ਚ।
ਹੂੰ
ਤੁਸੀਂ ਵੇਖੀ ਜਾਇਓ ਦਸੰਬਰ ਤਾਈਂ ਰੇਟ ਵਧਾ ਦੇਣਗੇ। ਜੀ ਐਸ ਟੀ ਘਟਿਆ ਨਾ, ਕੰਪਨੀ ਵੀਹ ਵੀਹ ਹਜ਼ਾਰ ਕਰਕੇ ਵਧਾਈ ਜੂਗੀ।
ਵਧ ਜਾਣੇ। ਹਾਂ, ਦੋ ਪਰਸੈਂਟ ਦਾ ਚੱਕਤਾ ਭਰਾਵਾ
ਹਾਂ ਠੀਕ ਹੈ ਨਾ। ਹੁਣ ਉਹ ਉਹ ਕਈਆਂ ਦੇ ਤੇ ਆ ਮੈਨੂੰ ਲੱਗਦਾ ਵੀ ਦਸਵੇਂ ਮਹੀਨੇ 'ਚ ਬਿਲਿੰਗ ਵੱਧ ਹੋ ਜਾਣੀ। ਉਹ ਹੁਣ ਕਸਟਮਰ ਤੇ ਡੀਲਰ ਕੀ ਕਰੂਗਾ, ਜਦੋਂ ਜਿਹੜੀ ਤੂੰ ਚੀਜ਼ ਲੈ ਕੇ ਹੀ ਵੇਚਣੀ ਹੈ ਨਾ, ਤੇ ਜੋ ਤੈਨੂੰ ਪਿੱਛੋਂ ਉਹਦੇ ਹਿਸਾਬ ਨਾਲ ਹੀ ਵੇਚੇਗਾ।
ਰੇਟ ਵਾ। ਹੂੰ ਉਹਦੇ ਹਿਸਾਬ ਨਾਲ ਹੀ, ਉਹੀ ਤਾਂ ਗੱਲ।
ਫਿਰ ਪੰਜ ਸਾਲ ਉਹਦਾ ਸੀਰੀ ਲੱਗਣਾ, ਵਾਰੰਟੀਆਂ ਦੇਣੀਆਂ।
ਹੂੰ
ਇੱਥੇ ਬੜੇ ਬੰਦੇ ਆ ਜਾਂਦੇ ਆ, ਉਹ ਮੈਂ ਕਿਹਾ ਟਰੈਕਟਰ ਲੈਣ ਲੱਗੇ ਨਾ ਦੋ ਪੰਜ ਹਜ਼ਾਰ ਨਾ ਯਾਰ ਵੇਖਿਆ ਕਰੋ, ਪੰਜ ਸਾਲ ਤੁਹਾਡੇ ਨਾਲ ਡੀਲਰ ਨੇ ਨਿਭਣਾ।
ਪੰਜ ਸਾਲ
ਤੇ ਜੇ ਤੁਸੀਂ ਪਹਿਲਾਂ ਐਵੇਂ ਕਰੀ ਜਾਓਗੇ ਤੇ ਮੁੜ ਕੇ ਉਵੇਂ ਉਹ ਕਰੀ ਜਾਂਦਾ ਰਹਿੰਦਾ।
ਮੁੜ ਕੇ ਉਹ ਵੀ ਚੀਸੀ ਜੀ ਵਟਦਾ
ਹਾਂ, ਆਪਾਂ ਆਪਦੀ ਗੱਲ ਹੀ ਨਹੀਂ ਕਰਦੇ, ਆਪਾਂ ਤਾਂ ਏਡੇ ਹੈ ਹੀ ਨਹੀਂ, ਆਪਾਂ ਨੂੰ ਤੇ ਆ ਕੇ ਚਲੇ ਗਏ ਠੀਕ ਆ, ਨਹੀਂ ਤੇ ਨਹੀਂ।
ਸਾਰਿਆਂ ਦੀ। ਹੂੰ ਹੂੰ
ਆਮ ਹਰੇਕ ਡੀਲਰ ਦੀ ਗੱਲ ਕਰਦੇ ਆ ਵੀ ਹਰੇਕ ਕੰਪਨੀ ਨੇ ਲਗਭਗ ਕਰਤਾ ਪੰਜ ਸਾਲ।
ਹੂੰ ਡੀਲਰ ਦੇ ਦੁੱਖੜੇ ਕੀ ਕੀ ਹੁੰਦੇ ਆ? ਇੱਕ ਤਾਂ ਆਹੀ ਪੰਜ ਸਾਲ ਵਾਲੇ।
ਡੀਲਰ ਅੱਜ ਦੀ ਡੇਟ 'ਚ ਡੀਲਰ ਜਿਹੜਾ ਨਾ
ਹੂੰ ਸੀਰੀ ਲੱਗਣੀ।
ਉਹ ਸੀਰੀ ਤੁਸੀਂ ਛੱਡੋ, ਸੀਰੀ ਨੇ ਤਾਂ ਮੰਗ ਹੀ ਲੈਣੇ ਭਾਵੇਂ ਜੋ ਮਰਜ਼ੀ ਹੋਵੇ, ਉਹ ਆਪਦੀ ਫਸਲ ਵੀ ਖਾਈ ਜਾਂਦਾ ਅੱਜ ਦੀ ਡੇਟ 'ਚ।
ਹੂੰ
ਪਰ ਘਰ ਦੀ ਕਮਾਈ ਜਿਹੜੀ ਫਸਲ ਵਾਲੀ ਉਹ ਵੀ ਇੱਥੇ ਵੜੀ ਜਾਂਦੀ ਆ।
ਉਹ ਵੀ ਇੱਥੇ ਬੜੀ
ਲਾਲਚ ਹੁੰਦਾ ਅਗਲੇ ਸੀਜ਼ਨ ਤੇ ਅਗਲੇ ਸੀਜ਼ਨ ਤੇ ਅਗਲੇ ਸੀਜ਼ਨ, ਹਾਂ ਅਗਲੇ ਆਹ ਹੀ ਚੱਲੀ ਜਾਂਦਾ।
ਐਂ ਚੱਲੀ ਜਾਂਦਾ ਵੀ ਆਉਂਦੀ ਛਮਾਈ ਨੂੰ ਚੱਲ ਕੰਮ ਸੈੱਟ ਜਾ ਜੂ।
ਕਾ ਅਗਲੀ ਛਮਾਈ ਯਾਰ ਨਿਕਲ ਆਉਣਗੇ ਜੇ ਘਾਟਾ ਤੇ ਅਗਲੀ ਚਲੀ ਜੋ, ਤਨਖਾਹਾਂ ਪਈ ਜਾਣੀਆਂ, ਬਿੱਲ ਬਿਜਲੀ ਦੇ ਪਈ ਜਾਣੇ, ਖਰਚੇ ਤੁਹਾਨੂੰ ਕਿਰਾਏ ਪਈ ਜਾਣੇ, ਮੋਟਰਸਾਈਕਲ ਗੱਡੀਆਂ ਤੁਹਾਡੀਆਂ ਚੱਲੀ ਜਾਣੀਆਂ।
ਇੱਥੋਂ ਦਾ ਸਰਪੰਚ ਦੋ ਲੱਖ ਰੁਪਈਆ ਸਰਪੰਚ ਸਾਹਿਬ ਨਾਲ ਇੰਨੀ ਕੁ ਜਗ੍ਹਾ ਦਾ ਪੈਂਦਾ ਪਿਆ ਹਨਾ ਕਿ ਜ਼ਿਆਦਾ?
ਨਹੀਂ ਨਹੀਂ ਢਾਈ ਦੋ ਢਾਈ ਕੁ ਲੱਖ ਰੁਪਈਆ ਸਣੇ ਇੱਕ, ਹਾਂ ਤਨਖਾਹ ਤਨਖੂਹ ਦੂਜਾ ਤੀਜਾ ਤੇ ਸਿੱਤ ਕੋ ਸੇਲ ਕੱਢ ਲਈ, ਸਾਰਾ ਕੁਝ ਕੱਢ ਲਈ, ਸਾਲ ਹੋ ਗਿਆ ਐਵੇਂ ਹੀ ਚੱਲਦਾ ਹੁਣ।
ਢਾਈ ਲੱਖ ਰੁਪਈਆ ਮਹੀਨੇ ਦਾ ਪੈਣਾ ਹੀ ਪੈਣਾ, ਪੱਲੇ ਹੀ ਪੈਂਦੇ ਪਏ।
ਉਹ ਬਸ ਇਹੀ ਆ ਵੀ ਯਾਰ ਅਗਾਂਹ ਅਗਲਾ ਸੀਜ਼ਨ ਆ ਜਾਊਗਾ। ਮੈਂ ਆਪਾਂ ਨੂੰ ਨਹੀਂ ਕੱਲਿਆਂ ਨੂੰ, ਜਿਹੜੇ ਟਰੈਕਟਰ ਕੋਈ ਸਵਰਾਜ ਦੀ ਕਹਾਵਤ ਆ ਵੀ ਸਬਜ਼ੀ ਲੈਣ ਗਏ ਟਰੈਕਟਰ ਲੈ ਜਾਂਦੇ, ਸੁਣਿਆ ਹੋਊਗਾ।
ਹੂੰ ਹੂੰ ਹੂੰ
ਅਗਲਾਂ ਦਾ ਵੀ ਯਾਰ ਘਰੋਂ ਤਾਂ ਸਬਜ਼ੀ ਲੈਣ ਗਏ, ਚੱਲ ਸਵਰਾਜ ਲੈ ਚੱਲੀਏ, ਉਹ ਡੀਲਰ ਰੋਈ ਜਾਂਦੇ ਆ।
ਹੂੰ ਉਹ ਰੋਈ ਜਾਂਦੇ।
ਹਾਂ, ਉਹ ਆਂਦੇ ਦਸ ਪੱਲਿਓ ਦਸ ਕਮਾਈ, ਵੀਹ ਕਮਾਈ, ਦਸ ਪੱਲਿਓ, ਆਹ ਹਾਲ ਹੋਈ ਜਾਂਦਾ। ਕੰਪਨੀ ਮਗਰੋਂ ਡਾਂਗ ਚੜਾਈ ਆਉਂਦੀ ਵੀ ਸੁੱਟੀ ਜੋ ਭਾਵੇਂ ਦਰਿਆ 'ਚ ਸੁੱਟ ਦਿਓ ਜਾ ਕੇ।
ਹੂੰ
ਠੀਕ ਆ, ਉਹ ਕੰਪਨੀਆਂ ਜੇ ਇਹ ਤੇ ਫਿਰ ਵੀ ਚਲੋ ਵਧੀਆ ਵੀ ਇਹਨਾਂ ਦਾ ਕੋਈ ਜ਼ਿਆਦਾ ਪ੍ਰੈਸ਼ਰ ਨਹੀਂ, ਉਹਨਾਂ ਦਾ ਤਾਂ ਪ੍ਰੈਸ਼ਰ ਆ ਵੀ ਜਿਹੜੇ ਮਹੀਨੇ ਤੁਹਾਨੂੰ ਪੰਦਰਾਂ ਆਉਣੇ ਤੇ ਪੰਦਰਾਂ ਆ ਹੀ ਜਾਣੇ ਆ, ਦਸ ਆਉਣੇ ਤੇ ਆ ਹੀ ਜਾਣੇ, ਤੀਹ ਆਉਣੇ ਤੇ ਆ ਹੀ ਜਾਣੇ, ਤੁਸੀਂ ਉਹ ਭਾਵੇਂ ਸੁੱਟੋ ਤੇ ਭਾਵੇਂ ਵੇਚੋ।
ਹੂੰ ਹੂੰ
ਇਹ ਇਹ ਇਹਦੇ ਬਾਰੇ ਨਾ ਵੇਖ, ਅੱਜ ਹੁਣ ਚੱਲ ਆਪਾਂ ਬੋਲ ਹੀ ਪਏ, ਕੰਪਨੀਆਂ ਨੂੰ ਸੋਚਣਾ ਪਊ, ਜੇ ਡੀਲਰ ਨਹੀਂ ਨਾ ਬਚੂਗਾ ਤੇ ਕੰਪਨੀਆਂ ਕੱਲ ਆਉਣ ਵਾਲੇ ਸਮੇਂ 'ਚ ਸਾਲ ਡੇਢ ਦੋ 'ਚ ਕੰਪਨੀਆਂ ਵੀ ਘਾਟਾ ਖਾਣਗੀਆਂ।
ਤੇ ਫਿਰ ਤੁਹਾਡਾ ਟਰੈਕਟਰ, ਹਾਂ, ਡੀਲਰ ਹੀ ਵੇਚ ਰਿਹਾ ਟਰੈਕਟਰਾਂ ਨੂੰ।
ਡੀਲਰ ਨੇ ਪੈਸੇ ਲਾਉਣੇ, ਜਾਂ ਤੇ ਤੁਸੀਂ ਡੀਲਰ ਦੇ ਪੈਸੇ ਨਾ ਲਾਓ, ਟਰੈਕਟਰ ਦੇਈ ਜਾਓ ਵੀ ਵੇਚ ਕੇ ਦੇਈ ਚੱਲ, ਪੈਸੇ ਡੀਲਰ ਨੇ ਲਾਉਣੇ, ਪੰਜ ਰੁਪਈਏ ਘੱਟ ਆ ਤੇ ਅਗਲਾ ਬਿੱਲ ਨਹੀਂ ਹੋਣਾ।
ਹੂੰ ਹਾਂ, ਬੱਲ ਨਹੀਂ ਹੋਣਾ। ਤੇ ਫਿਰ ਉਹਨਾਂ ਨਗਦ ਚੱਕਣੇ ਸਾਰੇ ਉੱਥੇ, ਇੱਕ ਮਿੰਟ ਦਾ ਆਧਾਰ ਨਹੀਂ।
ਸਮਝ ਗਏ ਨਾ ਸਰ? ਮੈਂ ਤੈਨੂੰ ਆਇਆ ਵੀ ਪੰਜ ਟਰੈਕਟਰਾਂ ਦੀ ਤੇਰੀ ਪੇਮੈਂਟ ਕੰਪਨੀ ਆ, ਪੰਜ ਰੁਪਈਏ ਘੱਟ ਚਾਰ ਬਿੱਲ ਹੋਣੇ, ਪੰਜਵਾਂ ਹੋਣਾ ਨਹੀਂ।
ਹੂੰ ਵੀ ਪਹਿਲਾਂ ਪੈਸੇ ਪਾਓ।
ਪੰਜ ਰੁਪਈਏ ਵੀ ਘੱਟ ਆ ਤੇ ਜਿਵੇਂ ਸੈਟੀਆਂ 'ਚ ਹੁੰਦਾ ਨਾ, ਕਈਆਂ ਸੈਟੀਆਂ 'ਚ ਚੱਲਿਆ ਇਹਨਾਂ ਤੇ ਕਈਆਂ 'ਚ ਹੁੰਦਾ ਪਹਿਲਾਂ ਪੰਜ ਉਹ ਵੀ ਤਾਰ ਤੇ ਤੇਰੀ ਗਾਂ ਖਾਦ ਖੂਦ ਮਿਲਣੀ ਨਹੀਂ ਤੇ ਨਹੀਂ ਮਿਲਣੀ, ਐਵੇਂ ਕੰਪਨੀਆਂ ਦਾ।
ਹੂੰ ਨਹੀਂ ਤੇ ਨਹੀਂ ਮਿਲਣੇ।
ਪਰ ਇਹ ਮਰਨਗੀਆਂ ਆਉਣ ਵਾਲੇ ਸਮੇਂ 'ਚ,
ਜ਼ਿਮੀਦਾਰ ਇਹ ਤਾਂ ਸੋਚਣਗੀਆਂ ਤੇ ਫੇਰ ਆ, ਨਹੀਂ ਤੇ ਡੀਲਰ ਕੀ ਕਰੇ ਇਕੱਲਾ,
ਠੀਕ ਆ ਨਾ? ਜੇ ਡੀਲਰ ਨੂੰ ਜਿਹੜੀ ਜਿਹੜੀ ਕੰਪਨੀ ਡੀਲਰ ਦਾ ਨਾਂ ਸੋਚੂ ਉਹ ਮਰੂ ਹੀ ਮਰੂ, ਅੱਜ ਵੀ ਮਰੀ ਤੇ ਕੱਲ ਵੀ ਮਰੀ, ਡੀਲਰ ਤੇ ਮਾਰੀ ਜਾਂਦੇ ਆ।
ਉਹ ਮਰੇਗੀ ਨਾ। ਹੂੰ
ਮੇਰੀ ਇੱਕ ਨਾ ਗੱਲ ਹੋਈ ਹੈ, ਵੱਡੀ ਕੰਪਨੀ ਦਾ ਸੀਗਾ ਉਹ,
ਹੂੰ
ਤੇ ਕਿਰਪਾਲ ਸਿੰਘ, ਉਹਦਾ ਸਰਪੰਚ ਸਾਹਿਬ ਤੁਸੀਂ ਖੜੋ, ਦੋ ਸਾਲਾਂ ਨੂੰ ਅਸੀਂ ਤੁਹਾਡੇ ਘਰੇ ਝੋਲੇ ਲੈ ਲੈ ਕੇ ਆਉਣੇ, ਸਾਡੇ ਟਰੈਕਟਰ ਖਿਲਾ।
ਹੂੰ ਹੂੰ
ਹਾਲਾਤ ਜੇ ਐਵੇਂ ਹੀ ਰਹੇ ਤੇ ਇਹ ਕੁਛ ਹੀ ਹੋਣਾ, ਕਿਉਂਕਿ ਅੱਜ ਮੈਨੇਜਮੈਂਟ ਬਹਿੰਦੀ ਆ, ਉਹ ਬਹਿ ਕੇ ਉੱਥੇ ਪਲੈਨਿੰਗ ਬਣਾ ਕੇ ਵੀ ਸਾਨੂੰ ਕਿੱਥੇ ਫਾਇਦਾ ਹੈਗਾ, ਡੀਲਰ ਨੂੰ ਪੁੱਛਦੇ ਹੀ ਨਹੀਂ।
ਕਿਉਂਕਿ ਡੀਲਰਾਂ ਨੇ ਭੱਜਣਾ। ਹੂੰ ਹੂੰ
ਇੱਕ ਕੰਪਨੀ ਉਹ ਕਾਮਯਾਬ ਰਹੂਗੀ ਜਿਹੜੀ ਡੀਲਰ ਨੂੰ ਜਦੋਂ ਮੀਟਿੰਗ ਕਰਦੇ ਨਾ, ਸਾਨੂੰ ਕੋਈ ਸ਼ੌਂਕ ਨਹੀਂ ਹੋਟਲਾਂ ਤੇ ਖਾਣੇ ਖਾਣ ਦਾ, ਠੀਕ ਆ।
ਹੂੰ
ਸਾਨੂੰ ਅਸੀਂ ਮਹਾਰਾਜ ਨੇ ਪਹਿਲੀ ਗੱਲ ਤਾਂ ਆਪਣੇ ਜੱਟਾਂ ਦੇ ਵਿਆਹਾਂ 'ਚ ਹੀ ਹੋਟਲਾਂ ਨੂੰ ਉੱਤੋਂ ਦੇ ਖਾਣੇ ਹੁੰਦੇ, ਉਹ ਤੇ ਉਹਨੂੰ ਹੁੰਦਾ ਜਿਹਨੇ ਕਿਤੇ ਖਾਧਾ ਨਹੀਂ।
ਹਾਂ, ਆਪਾਂ ਵੇਖਾਂ ਤੇ ਤੁਰਦੇ ਫਿਰਦੇ
ਸਾਨੂੰ ਅਸੀਂ ਆਣੇ ਇਹ ਆ ਵੀ ਸਾਨੂੰ ਪੁੱਛੋ ਟਰੈਕਟਰ 'ਚ ਚਾਹੀਦਾ ਕੀ ਆ, ਕਿਹਦੇ 'ਚ ਚੇਂਜ ਕੀ ਚਾਹੀਦਾ, ਕਿੰਨੀ ਐਚ ਪੀ ਚਾਹੀਦੀ ਆ, ਕਿੱਥੇ ਪ੍ਰੋਬਲਮ ਆਉਂਦੀ ਆ, ਉਹ ਤੇ ਪੁੱਛਦੇ ਹੀ ਨਹੀਂ ਗੇ।
ਚਾਹੀਦਾ ਕੀ।
ਇਹ ਤੇ ਆਪਦੀ ਸੁਣਾਉਣਗੇ। ਹੁਣ ਸਾਡੀ ਗੁੜਗਾਉਂ ਮੀਟਿੰਗ ਸੀ, ਮੈਕ ਫੜੇ, ਕਿਸੇ ਨੇ ਨਹੀਂ ਕਿਹਾ ਵੀ ਭਾਈ ਕੋਈ ਡੀਲਰ ਪ੍ਰੋਬਲਮ ਆ ਤੇ ਆ ਕੇ ਬੋਲੋ, ਪੰਜ ਮਿੰਟ ਦੋ ਮਿੰਟ ਬੋਲੋ।
ਹੂੰ
ਜੇ ਬੋਲਦੇ ਤੇ ਉੱਥੇ ਅਸੀਂ ਆ ਤਿੰਨਾਂ ਮਾਡਲਾਂ ਚੌਂ ਦੀ ਦੱਸ ਦੇਣੀ ਸੀ, ਠੀਕ ਆ ਨਾ?
ਹੂੰ ਵੀ ਚਾ ਜ਼ਿਮੀਦਾਰ ਭਾਲਦਾ।
ਤੁਸੀਂ ਬੋਲਣਾ ਨਹੀਂ, ਚੁੱਪ, ਬਾਅਦ ਚ ਗੱਲ ਕਰਦੇ ਆ। ਬਾਅਦ ਚ ਕਿੱਥੇ ਕਰਨੀ ਹੁੰਦੀ ਆ, ਐਡੀ ਦੂਰੋਂ ਮੀਟਿੰਗਾਂ ਤੇ ਗਏ ਹੁੰਦੇ, ਭੱਜਣ ਭਜਾਉਣ ਦੀ ਹੁੰਦੀ ਆ ਨਾ, ਉਹਨਾਂ ਕਰਨੀ ਨਾ ਕਰਾਉਣੀ।
ਬਸ, ਕਿਉਂਕਿ ਜ਼ਿਮੀਦਾਰ ਨੇ ਆ ਕੇ ਦੁੱਖੜੇ ਤੁਹਾਨੂੰ ਦੱਸਣੇ, ਤੁਸੀਂ ਗਾਂ।
ਜਿਹੜੀਆਂ ਸਿਆਣੀਆਂ ਕੰਪਨੀਆਂ ਨਾ, ਹਾਂ ਸਿਆਣੀਆਂ ਸਿਆਣੀਆਂ ਕੰਪ ਅੱਜ ਵੀ ਹੈਗੇ ਜਿਹੜੇ ਡੀਲਰ ਦੀ ਰਹਿ ਲੈਂਦੇ, ਔਰ ਤਿੰਨ ਮਹੀਨਿਆਂ 'ਚ ਉਹ ਚੀਜ਼ ਨੂੰ ਚੇਂਜ ਕਰਕੇ ਲਾਇਆ ਹੁੰਦਾ, ਦੋ ਤੋਂ ਤਿੰਨ ਮਹੀਨੇ 'ਚ।
ਹੂੰ
ਆਰ ਐਨ ਡੀ ਨਾਲੋਂ ਨਾਲ ਕੰਮ ਕਰਦੀ ਆ।
ਤੇ ਸਵਾਦ ਵੀ ਤਾਂ ਹੀ ਹੈ ਨਾ।
ਹਾਂ, ਸਕਾਟ ਟੌਪ ਤੇ ਸੀਗਾ, ਸਕਾਟ ਦਾ ਥੱਲੇ ਜਾਣ ਦਾ ਕਾਰਨ ਬਣਿਆ ਮੈਨੇਜਮੈਂਟ ਨੇ ਡੀਲਰ ਦੀ ਰਾਏ ਨਹੀਂ ਲਈ।
ਹੂੰ ਹੂੰ ਹੂੰ
ਇਹਦੇ ਨਾਲ ਹੋ ਸਕਦਾ ਆਪਾਂ ਨੂੰ ਟਰਮੀਨੇਟ ਵੀ ਕਰਨਾ, ਠੀਕ ਯਾਰ, ਆਪਾਂ ਨੂੰ ਕੀ, ਆਪਾਂ ਕਿਹੜਾ ਫਿਰ ਅੱਜ ਤੇ ਖਵਾਉਣੇ ਹੀ ਆ ਆਪਾਂ ਉਹਨਾਂ ਨੂੰ ਖਵਾਉਣੇ, ਅੱਜ ਆਪਾਂ ਕਿਹੜਾ ਖਾਂਦੇ ਪਏ।
ਆਹ ਜਿਹੜੀਆਂ ਗੱਲਾਂ ਬੋਲਤੀਆਂ, ਹਾਏ ਓ ਰੱਬਾ, ਇਹ ਨਹੀਂ ਟਲਦਾ, ਇਹ ਨਹੀਂ ਟਲਦਾ ਭੈੜੀ ਹੁਣ।
ਠੀਕ ਆ ਯਾਰ, ਜੋ ਸੱਚ ਆ, ਨਾ ਆਪਾਂ ਪਾਰਟੀ ਲਈ ਕਹਿਣੋਂ ਹਟ ਗਏ, ਨਾ ਆਪਾਂ ਮਾਂ ਪਿਓ ਲਈ ਕਹਿਣੋਂ ਹਟ ਗਏ, ਤੇ ਨਾ ਹੀ ਆਪਾਂ ਇਹਨਾਂ ਲਈ ਕਹਿਣੋਂ ਹਟ ਗਏ।
ਵੀ ਜੋ ਸੱਚ ਹੈ ਤੁਸੀਂ ਦੱਬ ਦੇਣਾ ਕੰਮ।
ਜੋ ਸੱਚ ਆ ਯਾਰ, ਉਹ ਪਤਾ ਕੀ ਗੱਲ ਆ, ਗਾਂਹ ਤੇ ਲੇਖਾ ਹੋਣਾ ਹੀ ਆ।
ਹੂੰ
ਇੱਥੇ ਤੇ ਝੂਠ ਮਾਰ ਕੇ ਵੱਡੇ ਬਣ ਲਓਗੇ, ਉੱਥੇ ਨਹੀਂ ਨਾ।
ਹੂੰ
ਉੱਥੇ ਉਹਨੇ ਵੱਡੇ ਬਣਨਾ ਜਿਹੜਾ ਆਪਦੀ ਹੱਕ ਸੱਚ ਦੀ ਕਮਾਈ ਆ ਤੇ ਸੱਚ ਤੇ ਉਹਨੂੰ ਆਵਾਜ਼ ਮੱਝ- ਤੂੰ ਪਹਿਲਾਂ ਆ ਜਾ।
ਹੂੰ
ਠੀਕ ਆ, ਤੇ ਦੂਜੇ ਤੇ ਐਂ ਕਰਕੇ ਖੜੇ ਹੋਣਾ ਵੀ ਪਤਾ ਨਹੀਂ ਹੁਣ ਕੀ ਹੋਣਾ ਈ, ਤੇ ਰਾਹ ਹੀ ਪਤਾ ਨਹੀਂ ਕਿਵੇਂ ਲੈ ਕੇ ਜਾਣਾ।
ਵੀ ਕੀ ਹੋਣਾ,
ਆਪਾਂ ਨੂੰ ਇਹ ਵੀ ਕੋਈ ਡਰ ਨਹੀਂ ਹੈਗਾ ਗਾ। ਤੂੰ ਇਹ ਦੱਸ ਦੇ ਵੀ ਬਣਦਾ ਕਿ ਨਹੀਂ ਬਣਦਾ।
ਦੱਬ ਦੇਣਾ
ਤੁਸੀਂ ਡੀਲਰ ਸੱਦੋ, ਮੀਟਿੰਗ ਲੈਣ, ਮੀਟਿੰਗ ਮੀਟਿੰਗ ਤੁਸੀਂ ਰੱਖੋ, ਡੀਲਰ ਤੁਹਾਡੀ ਮੀਟਿੰਗ ਲੈਣ ਵੀ ਇੱਥੇ ਆਹ ਪ੍ਰੋਬਲਮ, ਇੱਥੇ ਆਹ ਇੰਨੀ ਕੈਟਾਗਰੀ, ਇੰਨੀ ਐਚਪੀ, ਇੰਨੀ ਆ ਚੀਜ਼ ਚਾਹੀਦੀ, ਇੱਥੇ ਡੀਜ਼ਲ ਖਰਚਾ ਆਹ ਚਾਹੀਦਾ, ਇੱਥੇ ਇੱਥੇ ਇਹਦੇ ਮਤਲਬ ਲਿਫਟ 'ਚ ਕਿੰਨੀ ਕਪੈਸਿਟੀ ਦੀ ਲਿਫਟ ਚਾਹੀਦੀ ਆ, ਇਹ ਚੀਜ਼ਾਂ ਸਾਰੀਆਂ ਚਾਹੀਦੀਆਂ।
ਬਈ ਬਣਦਾ। ਹੂੰ ਕਮੀ ਆ। ਹਾਂ ਹਾਂ ਹੂੰ
ਪਰ ਉਹ ਨਹੀਂ, ਉਹ ਤੇ ਵਿਖਾ- ਅਹ ਖਰਚੇ ਖਰਚਾ ਉਹ ਵੀ ਡੀਲਰ ਦਾ ਹੀ ਆ ਮੀਟਿੰਗ ਵਾਲਾ, ਚਾਹੇ ਤੁਹਾਡੀ ਹੋਟਲ ਸੱਤ ਸਟਾਰ ਚ ਹੋ ਜੇ ਨਾ, ਇੱਕ ਟਰੈਕਟਰ ਦਾ ਸੱਤ ਸੌ ਰੁਪਈਆ ਕਟਿੰਦਾ ਹੈ।
ਮੀਟਿੰਗਾਂ ਦਾ ਵੀ ਉੱਥੇ ਆਏ। ਹੂੰ ਅੱਛਾ, ਉਹ ਡੀਲਰ ਤੇ ਖਰਚਾ ਪਾ ਦੇਣਾ।
ਹਾਂ, ਇੱਕ ਦਸ ਹਜ਼ਾਰ ਕੰਪਨੀ ਦਾ ਮੰਥਲੀ, ਇੱਕ ਮਿੰਟ, ਦਸ ਪਰੇਸ਼ਾਨ ਆਪਾਂ ਨੂੰ ਕੀ ਹੁੰਦਾ ਯਾਰ, ਦਸ ਹਜ਼ਾਰ ਟਰੈਕਟਰ ਵੇਚਦੀ ਕੰਪਨੀ ਨਾ, ਸੱਤ ਸੌ ਰੁਪਈਆ ਕੱਟਦੀ, ਕਿੱਥੇ ਜਾਂਦੀ, ਕਿੰਨੇ ਕਰੋੜ ਬਣਦਾ?
ਤੂੰ ਨਾ ਨਾ ਪੰਗੇ ਲੈ, ਐਵੇਂ ਤੈਨੂੰ ਤੰਗ ਕਰਨਗੇ। ਹੂੰ
ਉਹ ਸਾਰਾ ਮੀਟਿੰਗਾਂ ਦੇ ਖਰਚਿਆਂ ਲਈ, ਦੂਜੇ ਤੀਜੇ ਲਈ, ਉਹ ਪੈਣਾ ਤੇ ਡੀਲਰ ਤੇ ਹੀ ਆ ਨਾ।
ਡੀਲਰ ਤੇ।
ਇਹ ਚੀਜ਼ ਆ।
ਸਰਪੰਚ, ਆਹ ਜਿਹੜਾ ਵੇਟ ਵਗੈਰਾ ਜਿਹੜਾ ਉਹਦੇ ਤੇ ਲੱਗਾ ਤੇ ਨਹੀਂ ਲੱਗਾ।
ਇਹ ਟਰੈਕਟਰ ਜਿਹੜਾ Kubota ਨਾ, ਇੱਧਰ ਆ ਯਾਰ, ਇੱਥੋਂ ਲੈ ਐਂ ਘੁਮਾ ਆ, ਗੱਡੀ ਚੋਂ ਉਤਰੇ ਆ ਟਰੈਕਟਰ, ਅੱਜ ਹੀ ਉਤਰੇ ਟਰੈਕਟਰ, ਠੀਕ ਆ, ਜਿਨ੍ਹਾਂ ਦੇ ਨਹੀਂ ਸਮਾਨ ਲੱਗਾ।
ਹੂੰ ਹੂੰ ਇੱਥੋਂ। ਹੂੰ ਆ ਜਾ ਇਹਨੂੰ ਛੋਟਿਆ। ਹੂੰ
ਆਹ ਵੇਖ ਵੀ ਉਹ ਇਹ ਵੀ ਬੜਾ ਵੱਡਾ, ਜਦੋਂ ਕੰਪਨੀਆਂ ਟਰੈਕਟਰ ਪਾਉਂਦੀਆਂ ਨਾ ਫੇਸਬੁੱਕ ਤੇ ਜਾਂ YouTube ਤੇ ਕਾਇ ਤੇ, ਉਹਦੇ ਤੇ weight ਜਿਹੜੇ ਅਗਲੇ ਸੱਠ ਹਜ਼ਾਰ ਵਾਲੇ weight ਲੱਗੇ ਹੁੰਦੇ ਆ, ਆਹ ਚੀਜ਼ ਆਉਂਦੀ ਉਹਨਾਂ ਨਾਲ ਪਿੱਛੋਂ ਤਾਂ ਹੀ ਵਿਖਾ ਦੇ।
ਹੂੰ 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 ਵੀ ਤੁਹਾਡੇ ਕੋਲੇ ਆ ਆਉਣਾ।
ਬਾਕੀ ਸਾਨੂੰ ਸਾਰਾ ਵੱਖਰਾ ਬਿੱਲ ਹੋ ਕੇ ਉਹ ਲੱਗਣਾ, ਸਮਾਨ ਨਾਲ ਫਿੱਟ ਕਰਨਾ, ਜਿਵੇਂ ਉਹਦੇ ਲਾਈ ਲੱਗਾ ਪਿਆ ਉਹ ਕਲਾਉਣ ਵਾਲੀ ਦੂਜੀ, ਉਹ ਬੰਪਰ ਹੀ ਅਜੇ ਲਾਇਆ।
ਵੇਖੋ ਜਿਹੜਾ ਤੁਸੀਂ ਲਾਉਂਦੇ ਜੇ ਬੰਪਰ ਵਗੈਰਾ ਸਭ ਕੁਝ ਤੁਹਾਨੂੰ ਪੈਸੇ ਆਪਦੇ ਪੱਲਿਓਂ ਲਾਉਂਦੇ ਜੇ।
ਐਕਸਟਰਾ ਪੈਸੇ ਆ, ਡਿਸਟ੍ਰੀਬਿਊਟਰ ਤੱਕ ਵੀ ਸਾਰਾ ਕੁਝ।
ਅੱਛਾ, ਸਾਰਾ ਕੁਝ
ਟਾਪ ਲਿੰਕ ਕੱਲੀ ਨਾਲ ਆਉਣੀ, ਫੱਟੀ, ਹੁੱਕ, ਟੂਲ ਕਿੱਟ ਤੇ ਟਾਪ ਲਿੰਕ ਆਉਂਦੀ, ਬਾਕੀ ਸਮਾਨ ਸਾਰਾ ਵੱਖਰਾ ਬਿੱਲ ਹੁੰਦਾ।
ਯਾਰ ਫਿਰ ਤਾਂ ਧੱਕਾ ਹੀ ਯਾਰ।
ਹਾਂ
ਹੁਣ ਜ਼ਿਮੀਦਾਰ ਜਦੋਂ ਆਉਂਦਾ ਉਹ ਤਾਂ ਇਹ ਚੀਜ਼ ਭਾਲਦਾ ਨਾ।
ਯਾਰ, ਉਹ ਤੇ weight ਵੀ ਭਾਲਦਾ, ਇਹਨਾਂ ਨੇ ਕੰਪਨੀਆਂ ਹੀ ਕਰਦੀਆਂ ਵੀ weight ਵਿਖਾ ਦਿੰਦੀਆਂ।
ਹੂੰ
ਹੁਣ ਜਿਹੜੇ ਇਹਦੇ Kubota ਦੇ ਵੱਡੇ ਪੰਜਾਹ ਇਕਵੰਜਾ ਕਿਲੋ ਵਾਲਾ weight ਆ, ਉਹ ਅਗਲੇ ਅਗਲੇ weight ਬਵੰਜਾ ਹਜ਼ਾਰ ਚ ਪੈਂਦੇ ਆ।
ਹੂੰ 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 ਦੋ ਪੰਗਾ ਤੁਹਾਨੂੰ।
ਠੀਕ ਆ, ਤੇ ਉਹ ਪੰਗਾ ਅਗਲਾ ਆਂਦਾ ਤੇ ਆ ਆ ਬੰਪਰ ਬੰਪਰ ਅਗਲਾ ਆਖੂ ਤੁਸੀਂ ਬੰਪਰ ਲਾਇਆ ਭਰਾਵਾ, ਨਹੀਂ ਕੁਛ ਨਾਲ ਆਉਂਦਾ ਜੀ। ਹੁਣ ਉਹ ਜਿਹੜਾ ਖੜੇ ਉਹਦੇ ਟੂ ਵੀਲ ਦੇ ਬੰਪਰ, ਫੋਰ ਵੀਲ ਦੇ weight ਨਾਲ ਹੀ ਆਉਣੇ ਆ ਇਹਦੇ।
ਹੂੰ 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 ਤੇ ਇਹਦੇ ਨਾਲ ਹੀ ਆਉਂਦੇ ਆ।